ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਪੱਛਮ ਦੇ ਸੂਟ ਤੇ, ਗਰਮ ਸੂਟ ਤੇ ਆਪਾਂ ਗਲਾ ਕਿਸ ਤਰ੍ਹਾਂ ਅਟੈਚ ਕਰੀਏ। ਜਦੋਂ ਪੱਛਮ ਦਾ ਇਸ ਤਰ੍ਹਾਂ ਦਾ ਕੋਈ ਵੀ ਸੂਟ ਹੋਵੇ ਨਾ, ਤੇ ਤੁਸੀਂ ਕਦੇ ਵੀ ਇਸੇ ਕੱਪੜੇ ਦੀ ਟਾਕੀ ਨਹੀਂ ਲਾਉਣੀ ਗਲੇ ਦੇ ਉੱਪਰ। ਹਮੇਸ਼ਾ ਤੁਸੀਂ ਭਾਵੇਂ ਵੱਖਰੀ ਹੋ ਜੇ, ਅੱਡ ਦੀ ਹੋ ਜੇ, ਕੋਈ ਨਹੀਂ, ਥੱਲੇ ਚਲਿਆ ਜਾਣਾ ਹਨਾ, ਫੋਲਡ ਹੋ ਜਾਣਾ। ਤੇ ਤੁਸੀਂ ਇਸ ਤਰ੍ਹਾਂ ਕਾਟਨ ਦਾ ਜਾਂ ਕੋਈ ਹੋਰ ਸਿੰਥੈਟਿਕ ਕੱਪੜੇ ਦਾ ਹੀ ਗਲੇ ਨਾਲ ਅਟੈਚ ਕਰਨਾ ਕੱਪੜੇ ਨੂੰ। ਤੇ ਇਸ ਤਰ੍ਹਾਂ ਹੀ ਆਪਾਂ ਕਰ ਲਿਆ, ਟੱਕ ਦੇਤਾ, ਇੱਥੇ ਵਿਚਾਲੇ ਕਰੀਜ ਵੀ ਬੰਨ੍ਹ ਲਈ ਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਫੋਲਡ ਕਰ ਲਈਏ। ਇਸ ਤਰ੍ਹਾਂ ਕਰਕੇ ਫੋਲਡ ਕਰਨ ਲੱਗਿਆ ਤੁਸੀਂ ਹਮੇਸ਼ਾ ਹੀ ਇਸ ਗੱਲ ਦਾ ਧਿਆਨ ਰੱਖਣਾ ਜੀ, ਹਨਾ, ਵੀ ਬਖਾ ਵੱਡਾ ਕਰ ਲਿਓ ਯਾਨੀ ਕਿ ਉਹਦਾ। ਲਓ ਜੀ, ਆਪਾਂ ਇਹਦੇ ਨਾਲ ਸਟਿਚ ਕਰਤਾ ਇਹਨੂੰ। ਜੇਕਰ ਤੁਸੀਂ ਇਹ ਮਤਲਬ ਕਿ ਸਿੱਧੇ ਪਾਸੇ ਲੈ ਕੇ ਆਉਣਾ ਤਾਂ ਪੁੱਠੇ ਪਾਸੇ ਇਹਨੂੰ ਜੜ ਲਿਓ। ਆਪਾਂ ਇਹਨੂੰ ਪੁੱਠੇ ਪਾਸੇ ਲੈ ਕੇ ਜਾਣਾ ਤੇ ਸਿੱਧੇ ਪਾਸੇ ਇਸ ਤਰ੍ਹਾਂ ਰੱਖ ਕੇ ਜਿਵੇਂ ਆਮ ਗਲਾ ਕੱਟੀਦਾ ਜੀ, ਉਸੇ ਤਰ੍ਹਾਂ ਹੀ ਇਹਨੂੰ ਕੱਟ ਲਾ ਕੇ ਇੱਥੇ ਸੈਂਟਰ ਦੇ ਵਿੱਚ, ਤੇ ਇਹ ਤੁਸੀਂ ਆਪਾਂ ਕਰੀਜ ਬੰਨ੍ਹ ਲੈਣੀ ਪ੍ਰੈਸ ਨਾਲ। ਜਿੰਨਾ ਤੁਸੀਂ ਕੰਮ ਪ੍ਰੈਸ ਨਾਲ ਕਰੋਗੇ ਉਨੀ ਤੁਹਾਡੀ ਸਫਾਈ ਜ਼ਿਆਦਾ ਆਊਗੀ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਨਾ ਕੱਟ ਨਾਲ ਕੱਟ ਮਿਲਾ ਕੇ ਇਹਦੇ ਇੱਥੋਂ ਸੈਂਟਰ 'ਚੋਂ ਸਿਉਣ ਲੈ ਕੇ ਆਵਾਂਗੇ। ਸਿਲਾਈ ਕਰਨਾ ਆਪਾਂ ਇੱਥੋਂ ਸੈਂਟਰ 'ਚੋਂ ਕਰਾਂਗੇ ਸਟਾਰਟ। ਇਸ ਗੱਲ ਦਾ ਧਿਆਨ ਰੱਖਣਾ, ਜਿਹੜੀ ਥੱਲੇ ਕਰੀਜ ਵੱਜੀ ਹੈ ਉੱਪਰਲੀ ਕਰੀਜ ਦੇ ਨਾਲ ਅਟੈਚ ਕਰਨਾ ਤੁਸੀਂ ਥੱਲੜੀ ਕਰੀਜ ਨੂੰ, ਤਾਂ ਕਿ ਤੁਹਾਡਾ ਇੱਧਰ ਉੱਧਰ ਨਾ ਹਿੱਲੇ। ਕੇਰਾਂ ਇਹ ਤੁਸੀਂ ਅਟੈਚ ਨਾਲ ਇਹਦੇ ਨਾਲ ਅਟੈਚ ਕਰ ਲਿਆ ਨਾ ਇਸ ਤਰ੍ਹਾਂ ਕਰਕੇ, ਕਾਹਲ ਨਹੀਂ ਕਰਨੀ ਜੀ ਇਹਦੇ ਨਾਲ ਬਿਲਕੁਲ ਵੀ। ਇਸ ਤਰ੍ਹਾਂ ਕਰਕੇ ਅਟੈਚ ਕਰੋਗੇ ਨਾ, ਖਿੱਚਣਾ ਨਹੀਂ ਕਿਸੇ ਵੀ ਕੱਪੜੇ ਨੂੰ। ਹੁਣ ਇੱਥੇ ਹੀ ਆਪਾਂ ਸੈਂਟਰ 'ਚ ਲਿਆਂਦਾ, ਇੱਥੋਂ ਹੀ ਆਪਾਂ ਵਾਪਸ ਲੈ ਕੇ ਜਾਵਾਂਗੇ ਇਹਨੂੰ। ਤੁਸੀਂ ਪਹਿਲਾਂ ਥੋੜ੍ਹਾ ਜਿਹਾ ਬਖਾ ਵੱਡਾ ਕਰਕੇ ਸਿਲਾਈ ਲਾ ਲਿਓ ਤੇ ਜੇਕਰ ਤੁਹਾਡੀ ਸਹੀ ਲੱਗੀ ਦੁਬਾਰਾ ਫੇਰ ਲਾ ਲਿਓ। ਠੀਕ ਹੈ ਜੀ। ਹੁਣ ਜਿਹੜੀ ਆਪਾਂ ਦੂਜੀ ਸਿਲਾਈ ਲਾਉਣੀ ਹੈ ਉਹ ਆਪਾਂ ਇੱਥੋਂ ਨਹੀਂ ਸਟਾਰਟ ਕਰਨੀ ਗੀ, ਆਪਾਂ ਇਹ ਸੈਂਟਰ 'ਚੋਂ ਹੀ ਕਰਾਂਗੇ ਸਟਾਰਟ, ਇੱਥੋਂ ਜਾ ਕੇ। ਫਿਰ ਤੁਹਾਡੀ ਗਲੇ ਦੀ ਫਿਨਿਸ਼ਿੰਗ ਵਧੀਆ ਆਊਗੀ। ਗਲਾ ਜੜਨ ਦਾ ਕੋਈ ਖਾਸ ਨਹੀਂ ਹੁੰਦਾ ਜੀ, ਬਸ ਟ੍ਰਿਕਾਂ ਹੀ ਹੁੰਦੀਆਂ ਜਿਹਦੇ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਇੱਥੋਂ ਹੀ ਫਿਰ ਆਪਾਂ ਸਟਾਰਟ ਕਰਾਂਗੇ ਇਹਨੂੰ ਜੜਨਾ।
ਇਹ ਸਾਰਾ ਇਧਰੋਂ ਤੁਸੀਂ ਚੈੱਕਅਪ ਕਰਕੇ ਇਹਨੂੰ ਸੈੱਟ ਕਰ ਲੈਣਾ। ਪਹਿਲੀ ਗੱਲ, ਜਦੋਂ ਪਹਿਲਾਂ ਸਿਲਾਈ ਸਿੱਧੀ ਲੱਗੀ ਹੋਈ ਨਾ, ਫਿਰ ਪ੍ਰੋਬਲਮ ਆਉਂਦੀ ਨਹੀਂ ਕੋਈ ਆਪਾਂ ਨੂੰ ਇਹੋ ਜਿਹੀ। ਆਪਾਂ ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਲਓ ਜੀ, ਜਿਹੜਾ ਕੋਈ ਵਾਧ ਘਾਟ ਕਈ ਵਾਰ ਕੱਪੜੇ ਦਾ ਹੋ ਜਾਂਦਾ, ਫਿਰ ਗਲੇ 'ਚ ਨਿਕਲ ਜੂਗਾ, ਗਲੇ ਨੂੰ ਕਾਨ ਨਹੀਂ ਪੈਂਦੀ, ਗਲਾ ਵਧੀਆ ਅਟੈਚ ਹੋ ਜਾਂਦਾ ਜੀ ਨਾਲ। ਦੇਖੋ ਜੀ, ਹੁਣ ਆਪਣਾ ਅਟੈਚ ਹੋ ਗਿਆ। ਹੁਣ ਆਪਾਂ ਅੱਧੇ ਅੱਧੇ ਇੰਚ ਦਾ ਮਾਰਜਨ ਦੇ ਕੇ ਇਹਦੀ ਕਟਾਈ ਕਰ ਲਾਂਗੇ। ਜਮਾਂ ਕਰੀਜ ਨਾ ਕਰੀਜ ਸਹੀ ਆ, ਬਾਕੀ ਤੁਸੀਂ ਮਿਣਤੀ ਗਿਣਤੀ ਇਹਦੀ ਲਾ ਕੇ ਇਹਨੂੰ ਚੈੱਕ ਕਰ ਸਕਦੇ ਆ ਵੀ ਕਿਤੋਂ ਵੱਧ ਘੱਟ ਜੇ ਤੇ ਕਿਤੇ ਹੋਇਆ। ਸੈਂਟਰ 'ਚ ਸਿਲਾਈ ਲਾ ਕੇ ਲਾਉਣ ਦਾ ਮਤਲਬ ਇਹ ਹੁੰਦਾ ਜੀ, ਕਈ ਵਾਰਾਂ ਕੱਪੜੇ 'ਚ ਕਾਣ ਫਾਣ ਹੁੰਦੀ ਹੈ ਜਾਂ ਗਲੇ 'ਚ ਥੋੜ੍ਹਾ ਜਿਹਾ ਹੁੰਦਾ, ਉਹ ਤਾਂ ਨਿਕਲ ਜਾਂਦਾ। ਜੇ ਸੈਂਟਰ 'ਚ ਆਊਗਾ ਗਲਾ ਆਪਣਾ ਖਰਾਬ ਹੋਊਗਾ ਉਹਦੇ ਨਾਲ। ਇਸ ਤਰ੍ਹਾਂ ਕਰਕੇ ਜੀ ਪੱਛਮ ਦੇ ਸੂਟਾਂ ਨੂੰ ਕਦੇ ਵੀ ਤੁਸੀਂ ਪੱਛਮ ਦਾ ਨਾਲ ਦਾ ਕੱਪੜਾ ਲਾ ਕੇ ਗਲਾ ਅਟੈਚ ਨਹੀਂ ਕਰਨਾ, ਭਾਵੇਂ ਫਰੰਟ ਹੈ ਤੇ ਭਾਵੇਂ ਬੈਕ ਹੈ। ਇਸ ਤਰ੍ਹਾਂ ਹੋ ਗਈ ਇਹਦੀ ਕਟਾਈ। ਹੁਣ ਆਪਾਂ ਕਰਦੇ ਹਾਂ ਜੀ ਇੱਥੇ ਥੋੜ੍ਹੇ ਥੋੜ੍ਹੇ ਲਾਵਾਂਗੇ ਕੱਟ। ਕੱਟ ਵੀ ਤੁਸੀਂ ਸਿਲਾਈ ਨਹੀਂ ਕੱਟਣ ਦੇਣੀ ਜਿਹੜੀ ਆਪਾਂ ਲਾਈ ਹੈ ਗਲੇ ਨੂੰ ਅਟੈਚ ਕਰਨ ਲੱਗੀ, ਇਹਨੂੰ ਬਚਾ ਕੇ ਆਰਾਮ ਨਾਲ ਇਹਦੇ ਕੱਟ ਲਾਉਣੇ ਆ। ਇਸ ਤਰ੍ਹਾਂ ਕਰਕੇ ਜਿੰਨੇ ਨੇੜੇ ਲਾਉਣੇ ਨੇੜੇ ਲਾ ਲਿਓ, ਥੋੜ੍ਹੇ ਜਿਹੇ ਤਿਰਛੇ ਲਾਵਾਂਗੇ ਆਪਾਂ, ਜਮਾਂ ਇਸ ਤਰ੍ਹਾਂ ਕਰਕੇ ਸਿੱਧੇ ਨਹੀਂ ਲਾਉਂਦੇ, ਐਂ ਕਰਕੇ ਇਹਨੂੰ ਥੋੜ੍ਹੇ ਜਿਹੇ ਤਿਰਛੇ ਲਾਵਾਂਗੇ, ਖਾਸ ਕਰਕੇ ਜਿੱਥੇ ਗਲਾਈ ਹੁੰਦੀ ਹੈ ਜੀ ਉੱਥੇ ਇਹ ਕੱਟ ਲਾਉਣੇ ਜ਼ਰੂਰੀ ਹੁੰਦੇ ਆ। ਇਹਨਾਂ ਨਾਲ ਫਿਨਿਸ਼ਿੰਗ ਜ਼ਿਆਦਾ ਆਉਂਦੀ ਗਲੇ ਦੀ। ਕੋਈ ਵੀ ਚੀਜ਼ ਆਪਾਂ ਸਟਿਚ ਕਰਦੇ ਹਾਂ ਕੋਰਨਰ 'ਤੇ, ਆਪਾਂ ਜੇ ਇੱਥੋਂ ਤੱਕ ਕਿ ਜੇ ਆਪਾਂ ਬੋਟਮ ਦੇ ਵੀ ਆਸਣ ਵਾਲੀ ਸਿਉਣ ਲਾਉਣੀ, ਉੱਥੇ ਵੀ ਕੱਟ ਲਾਉਣੇ ਚਾਹੀਦੇ ਆ ਤਾਂ ਕਿ ਵਧੀਆ ਕਾਟ ਆਵੇ ਉਹਦੀ, ਚੱਕੀ ਨਾ ਜਾਵੇ ਸਲਵਾਰ। ਹੁਣ ਆਪਾਂ ਇਹਨੂੰ ਗਲੇ ਨੂੰ ਇਸ ਤਰ੍ਹਾਂ ਕਰਕੇ ਜਿਹੜੀ ਆਹ ਚੀਜ਼ ਹੈ ਨਾ ਆਪਣੀ, ਇਹਦੇ ਉੱਪਰ ਇਸ ਤਰ੍ਹਾਂ ਸਿੱਧੇ ਪਾਸੇ ਰੱਖ ਕੇ ਸਿਲਾਈ ਲਾਵਾਂਗੇ। ਤੇ ਇਹ ਸਿਲਾਈ ਲਾਉਣ ਨਾਲ ਗਲਾ ਇਸ ਤਰ੍ਹਾਂ ਨਾ ਤੁਹਾਡਾ ਗਲਾ, ਇਹਨੂੰ ਇਸ ਤਰ੍ਹਾਂ ਕਰਕੇ ਜਿਹੜੀ ਆਹ ਵਾਲੀ ਟਾਕੀ ਹੈ ਇਹਨੂੰ ਥੱਲੇ ਰੱਖ ਰੱਖ ਕੇ ਆਪਾਂ ਸਿਲਾਈ ਲਾਵਾਂਗੇ ਤਾਂ ਕਿ ਜਿਹੜਾ ਗਲਾ ਆਟੋਮੈਟਿਕ ਹੀ ਮਸ਼ੀਨ ਦੇ ਥੱਲੇ ਫੋਲਡ ਹੋ ਜਾਵੇ। ਇਸ ਤਰ੍ਹਾਂ ਨਾਲ ਦੀ ਨਾਲ ਇਹਨੂੰ ਥੱਲੇ ਫੋਲਡ ਕਰੀ ਜਾਣਾ ਤੇ ਲਾਈ ਜਾਣਾ। ਲਓ ਜੀ, ਆਪਣੀ ਸਿਲਾਈ ਲੱਗ ਗਈ। ਹੁਣ ਦੇਖੋ ਜੀ, ਜਦੋਂ ਤੁਸੀਂ ਗਲਾ ਇਸ ਤਰ੍ਹਾਂ ਰੱਖੋਗੇ ਨਾ, ਇਹ ਆਟੋਮੈਟਿਕ ਇੱਧਰ ਫੋਲਡ ਹੋ ਗਿਆ, ਇਸ ਤਰ੍ਹਾਂ ਫੋਲਡ ਹੋ ਗਿਆ ਨਾ। ਹੁਣ ਤੁਸੀਂ ਇਹ 'ਤੇ ਕੱਚੀ ਸਿਲਾਈ ਲਾ ਕੇ ਇਹਨੂੰ ਕਰ ਸਕਦੇ ਆ। ਤੇ ਉਦੋਂ ਪਹਿਲਾਂ ਆਪਾਂ ਜੋੜਨ ਦਾ ਤਰੀਕਾ ਦੱਸ ਦਿੰਦੇ, ਬੈਕ ਸਾਈਡ ਤੋਂ ਆਪਾਂ ਇਹਨੂੰ ਗਲੇ ਨੂੰ ਕਿਸ ਤਰ੍ਹਾਂ ਅਟੈਚ ਕਰੀਏ ਨਾਲ ਇਹਦੇ। ਆਪਣੀ ਬੈਕ ਸਾਈਡ ਰੈਡੀ ਕੀਤੀ ਹੋਈ ਹੈ।
ਇਹਨੂੰ ਆਪਾਂ ਥੱਲੇ ਰੱਖ ਕੇ ਬੈਕ ਸਾਈਡ ਨੂੰ, ਫਰੰਟ ਨੂੰ ਉੱਪਰ ਰੱਖ ਕੇ ਇਹ ਜਿਹੜਾ ਨਾ ਸਿੱਧੇ ਨਾਲ ਸਿੱਧਾ ਜੋੜਨਾ ਜੀ। ਨੀਚੇ ਵੀ ਸਿੱਧਾ ਹੋਣਾ ਚਾਹੀਦਾ, ਉੱਪਰ ਵੀ ਸਿੱਧਾ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਥੋੜ੍ਹਾ ਜਿਹਾ, ਜਿੰਨੀ ਆਪਣੀ ਆ ਸਿਲਾਈ ਹੈ ਥੋੜ੍ਹੀ ਜਿਹੀ ਆਪਾਂ ਵਧਾ ਕੇ ਇਹਦੇ ਉੱਪਰ ਕਰ ਦੇਣਾ। ਉੱਪਰ ਵਧਾ ਲਿਆ ਨਾ ਥੋੜ੍ਹਾ ਜਿਹਾ ਸੂਤ ਭਰ ਇਹਦੇ ਤੋਂ, ਫਿਰ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਐਂ ਫੋਲਡ ਕਰਨਾ ਇਹਦੇ ਉੱਪਰ ਜੀ, ਬੈਕ ਸਾਈਡ ਵਾਲੇ ਦੇ। ਇੱਥੇ ਆਪਾਂ ਸਿਲਾਈ ਲਾ ਦਾਂਗੇ। ਇਹ ਆਪਣਾ ਫਰੰਟ ਵਾਲਾ ਇਹਦੀ ਕਾਟ ਪਈ ਵੀ ਹੈ, ਇਸ ਤਰ੍ਹਾਂ ਇਹ ਅਟੈਚ ਹੋ ਜਾਊਗਾ। ਆਹ ਦੇਖੋ ਜੀ ਕਿੰਨੀ ਫਿਨਿਸ਼ਿੰਗ ਆਈ ਆ ਆਪਣੇ ਗਲੇ ਦੇ ਉੱਪਰ। ਇਸ ਤਰ੍ਹਾਂ ਤੁਸੀਂ ਨਾ ਇਹ ਸਿਲਾਈ ਲਾ ਸਕਦੇ, ਕਾਟ ਪਈ ਦਾ ਵੀ ਪਤਾ ਲੱਗਦਾ ਵੀ ਇੱਥੋਂ ਡੱਬੀ ਚੱਕੀ ਚੱਕ ਇਹਦਾ ਇੱਥੋਂ ਤੀਕ ਗਿਆ। ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦੱਸ ਦਿੰਨੇ ਆ, ਦੂਜੀ ਸਾਈਡ ਤੋਂ ਆਪਾਂ ਕਿਵੇਂ ਰੱਖਣਾ ਵਾ। ਦੂਜੀ ਸਾਈਡ ਇੱਕ ਵਾਰਾਂ ਕਈ ਵਾਰ ਸਮਝ ਨਹੀਂ ਲੱਗਦੀ ਤਾਂ ਦੁਬਾਰਾ ਰਿਪੀਟ ਦੇ ਵਿੱਚ ਤੁਸੀਂ ਇਹਦਾ ਵੀਡੀਓ ਬੈਕ ਕਰਕੇ ਪੌਜ਼ ਕਰਕੇ ਦੇਖ ਸਕਦੇ ਆ। ਬੈਕ ਸਾਈਡ ਦੀ ਤੁਸੀਂ ਜਾਂ ਤਾਂ ਕੱਚਾ ਕਰ ਲਓ ਜਾਂ ਤਰਪਾਈ ਕਰਕੇ ਕੰਮ ਨਿਮੇੜ ਕੇ ਫਿਰ ਇਸ ਤਰ੍ਹਾਂ ਥੋੜ੍ਹਾ ਜਿਹਾ ਵਧਾ ਕੇ ਰੱਖਣਾ ਜੀ, ਜਿੰਨੀ ਕੁ ਆਪਣੀ ਆਹ ਸਿਲਾਈ ਹੈ ਥੋੜ੍ਹਾ ਜਿਹਾ ਵਧਾ ਕੇ ਨਾ ਇਹਦੇ ਉੱਪਰ ਇਸ ਤਰ੍ਹਾਂ ਫੋਲਡ ਕਰ ਦੇਣਾ। ਆਹ ਵਧਾ ਕੇ ਰੱਖਣਾ ਜੀ। ਆਹ ਟਾਕੀ ਟਾਕੀ ਤਾਂ ਵਧਾਉਣੀ ਆ ਪੂਰੀ ਤੇ ਥੋੜ੍ਹਾ ਜਿਹਾ ਨਾਲ ਕਮੀਜ਼ ਵੀ ਵਧਾ ਕੇ ਰੱਖਣਾ ਥੋੜ੍ਹਾ ਜਿਹਾ। ਮੋਟਾ ਸੂਟ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਪੈਂਦਾ ਤੇ ਕਾਟਨ ਦੇ ਸੂਟਾਂ ਦੇ ਥੋੜ੍ਹਾ ਜਿਹਾ ਘੱਟ ਰੱਖਣਾ ਪੈਂਦਾ। ਹੁਣ ਆਪਾਂ ਇੱਥੋਂ ਸਿਲਾਈ ਲਾਵਾਂਗੇ ਤੇ ਅਟੈਚ ਕਰ ਦਾਂਗੇ ਇਹਦੇ ਨਾਲ। ਲਓ ਜੀ, ਆਪਣਾ ਗਲਾ ਅਟੈਚ ਹੋ ਗਿਆ, ਰੈਡੀ ਹੋ ਗਿਆ। ਦੇਖੋ ਕਿੰਨੀ ਫਿਨਿਸ਼ਿੰਗ ਆਈ ਆ ਜੀ। ਤੇ ਤੁਸੀਂ ਵੀ ਹੌਲੀ ਸਹਿਜ ਮਤੇ ਦੇ ਨਾਲ ਚੈੱਕ ਕਰਕੇ ਗਲੇ ਨੂੰ ਅਟੈਚ ਕਰਨਾ ਹੈ, ਕਾਟਨ ਦਾ ਕੱਪੜਾ ਲਾਉਣਾ। ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾ ਦਈਏ ਗਲਾ ਜੜਿਆ ਹੋਇਆ। ਇਹ ਤੁਸੀਂ ਕਿੰਨਾ ਡੂੰਘਾ ਪਾਉਣਾ, ਕਿੰਨਾ ਛੋਟਾ ਪਾਉਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੁਹਾਨੂੰ ਮੇਰਾ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ, ਪਰ ਧਿਆਨ ਨਾਲ ਕੇਅਰਫੁਲੀ ਗਲਾ ਜੜਿਓ। ਕਈ ਵਾਰ ਛੇਤੀ ਦੇ ਵਿੱਚ ਵਲ ਪੈ ਜਾਵੇ ਗਲੇ ਦੇ ਵਿੱਚ ਤੇ ਪੁੱਠੇ ਦੀ ਸੇਮ ਜੜੀ ਉਵੇਂ ਟਾਕੀ ਜਾਵੇ ਪਰ ਉਲਟ ਪਲਟ ਹੋ ਜੇ, ਵਲ ਪੈ ਜੇ, ਧਿਆਨ ਰੱਖਣਾ। ਠੀਕ ਹੈ ਜੀ, ਓਕੇ ਬਾਏ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਬੈਲ ਆਈਕਨ ਪ੍ਰੈਸ ਕਰ ਲੈਣਾ। Okay, thank you for watching my video.